ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਪ੍ਰਾਈਸ ਨੇ ਜਿਹੜੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਵਰਕ ਵਾਲੇ ਸੂਟ ਨੇਗੇ, ਬਹੁਤ ਸੋਹਣੇ ਮਸ਼ੀਨ ਵਰਕ ਦੇ ਟੂ ਟੋਨ ਪਸ਼ਮੀਨੇ ਤੇ ਆਪਾਂ ਰੈਡੀ ਕੀਤੇ ਨੇਗੇ। ਜੇ ਤੁਸੀਂ ਵੀ ਇਹਦੇ ਨਾਲ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕੋਈ ਵੀ ਕਲਰ ਤੇ ਕਰਵਾ ਸਕਦੇ ਹੋ। ਜਿਹੜਾ ਪ੍ਰਾਈਸ ਹੈਗਾ ਉਹ ਤੁਸੀਂ ਮੈਨੂੰ WhatsApp ਤੇ ਪੁੱਛ ਲਿਓ। ਲਓ ਜੀ, ਪਹਿਲਾ ਸੂਟ ਹੈ ਜੀ ਗ੍ਰੀਨ ਕਲਰ ਤੇ ਬਣਿਆ ਹੋਇਆ ਹੈਗਾ। ਦੇਖੋ, ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ, ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਜਾਂ ਸਾਰਾ ਕੰਮ ਹੈ ਜਿਹੜਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ ਹੈਗਾ। ਦੇਖੋ ਨੈਕ ਕੰਮ ਹੈ ਜਿਹੜਾ ਤੁਹਾਨੂੰ ਸਾਡੇ ਕੋਲੋਂ ਬਿਲਕੁਲ ਨੀਟ ਐਂਡ ਕਲੀਨ ਮਿਲੂਗਾ, ਪਰਫੈਕਟ ਮਿਲੂਗਾ। ਦੇਖੋ ਜੀ, ਪਰ ਅਸੀਂ ਪਲੇਨ ਫੈਬਰਿਕ ਨਹੀਂ ਦਿੰਦੇ ਹੈਗੇ। ਜੇ ਤੁਸੀਂ ਮਤਲਬ ਵਰਕ ਕਰਵਾਓਗੇ ਤਾਂ ਅਸੀਂ ਉਹ ਕਰਾਂਗੇ, ਪਲੇਨ ਫੈਬਰਿਕ ਤੁਹਾਨੂੰ ਨਹੀਂ ਮਿਲਦਾ ਹੈਗਾ। ਇਹ ਨੈਕ ਦਾ ਡਿਜ਼ਾਈਨ ਹੋਇਆ ਹੋਇਆ ਹੈਗਾ, ਤੁਸੀਂ ਇਹਨੂੰ ਘੇਰੇ ਤੇ ਵੀ ਕਰਵਾ ਸਕਦੇ ਹੋਗੇ, ਪਰ ਆਪਾਂ ਕਸਟਮਰ ਦੇ ਅਕੋਰਡਿੰਗ ਇਹ ਜਿਹੜਾ ਸੂਟ ਹੈ ਰੈਡੀ ਕੀਤਾ ਹੈਗਾ। ਤੇ ਇਹ ਬਾਹਾਂ ਤੇ ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ। ਦੁਪੱਟੇ ਇਹਨਾਂ ਦੇ ਰੈਡੀ ਹੋਣ ਲਈ ਗਏ ਹੋਏ ਨੇਗੇ, ਜਦੋਂ ਰੈਡੀ ਹੋ ਕੇ ਆ ਗਏ, ਕਿਉਂਕਿ ਟਾਈਮ ਘੱਟ ਹੈ ਫਿਰ ਵੀਡੀਓ ਨਹੀਂ ਪੈਣੀ ਹੈਗੀ। ਅਸੀਂ ਆਖਿਆ ਸੋਚਿਆ ਵੀ ਹੁਣ ਆਪਾਂ ਵੀਡੀਓ ਪਾ ਦਿੰਨੇ ਆ ਇਹਨਾਂ ਦੀ। ਲਓ ਜੀ, ਇਹ ਤੁਸੀਂ ਸਲਵਾਰ ਤੇ ਵੀ ਕੰਮ ਕਰਵਾ ਸਕਦੇ ਹੋ, ਘੇਰੇ ਤੇ ਵੀ, ਜਿੱਦਾਂ ਕਿ ਇਹ ਇਸ ਤਰ੍ਹਾਂ ਲਾਈਨ ਬਣ ਜੂ ਘੇਰੇ ਤੇ, ਜਿਹੜੇ ਆਹ ਫੁੱਲ ਨੇਗੇ ਕਾਰਨਰ ਤੇ ਬਣ ਜਾਣਗੇ, ਜਾਂ ਤੁਸੀਂ ਤਿੰਨ ਫਲਾਵਰ ਨੇ ਲਾਈਨ ਦੇ ਵਿੱਚ ਪਵਾ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਜਿਹੜਾ ਤੁਸੀਂ ਸੂਟ ਹੈ ਰੈਡੀ ਕਰਵਾ ਸਕਦੇ ਹੋ। ਤੁਸੀਂ ਵਿਦਆਊਟ ਦੁਪੱਟਾ ਦਾ ਪਲੱਸ ਦੁਪੱਟਾ ਦੋਨੇ ਤਰ੍ਹਾਂ ਪ੍ਰਾਈਸ ਪੁੱਛ ਸਕਦੇ ਹੋ ਵੀ ਕਿੰਨੇ ਦਾ ਪੈਂਦਾ। ਠੀਕ ਹੈ ਜੀ, ਲਓ ਜੀ, ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਹੈਗਾਗਾ ਪੀਚ ਤੇ। ਇਸ ਤਰ੍ਹਾਂ ਦੇ ਚਾਕ ਬਣੇ ਹੋਏ ਨੇਗੇ, ਪਲੱਸ ਥੋੜਾ ਜਿਹਾ ਘੇਰਾ ਬਣਿਆ ਹੋਇਆ ਕਾਰਨਰ 'ਚ, ਇਹ ਕਾਰਨਰ 'ਚ ਆਊਗਾ। ਬਾਕੀ ਇਹ ਬਿਨਾਂ ਸਿਲਾਈ ਤੋਂ ਸੂਟ ਜਾਣਗੇ, ਜੇ ਸਿਲਾਈ ਹੋ ਕੇ ਜਾਂਦੇ ਫਿਰ ਤੁਹਾਨੂੰ ਦਿਖਾ ਦਿੰਦੇ ਵੀ ਕਿੱਦਾਂ ਆਪਾਂ ਇਹਦੀ ਸਟਿਚਿੰਗ ਕਰ ਦਿਆਂਗੇ। ਇੱਦਾਂ ਇਹ ਤੇ ਲੈਸ ਵਗੈਰਾ ਲੱਗ ਜੂਗੀ। ਤੇ ਇਹ ਰਹੇਗਾ ਜੀ ਨੈਕ, ਦੇਖੋ ਕੰਮ ਤੁਸੀਂ ਦੇਖ ਸਕਦੇ ਹੋਗੇ, ਤੁਹਾਡੇ ਸਾਹਮਣੇ ਹੀ ਹੈ ਸਾਰਾ, ਨੀਟ ਐਂਡ ਕਲੀਨ ਹੈ। ਇਹ ਬਣੇ ਹੋਏ ਨੇਗੇ ਬਾਹਾਂ ਦੇ ਫਲਾਰ। ਲਓ ਜੀ, ਠੀਕ ਹੈ, ਪਹਿਲਾ ਫਲਾਰ ਹੈਗਾ, ਇੱਧਰ ਦੂਜਾ ਬਾਜੂ ਦਾ ਦੂਜੀ ਸਾਈਡ। ਲਓ ਜੀ, ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਵਾ ਸਕਦੇ ਹੋਗੇ। ਜੇ ਸੇਮ ਬਣਵਾਉਣਾ ਸੇਮ ਬਣਵਾ ਲਓ, ਨਹੀਂ ਕੋਈ ਵੀ ਕਲਰ ਤੇ ਤੁਸੀਂ ਰੈਡੀ ਕਰਵਾ ਲਓ। ਲਓ ਜੀ, ਇਹਦੇ ਨਾਲ ਦੇ ਆਪਾਂ ਸੂਟ ਪਾਏ ਸੀਗੇ ਆਪਣੇ, ਤੁਹਾਨੂੰ ਹੋਰ ਮਿਲ ਜਾਣਗੇ ਬਲੈਕ, ਵਾਈਨ ਸ਼ੇਡ, ਜਿੱਦਾਂ ਵੀ ਤੁਸੀਂ ਚਾਹੋ ਹਨਾ, ਆਪਣੇ ਕੋਲ ਹੈਗੇ ਨੇ ਅਵੇਲੇਬਲ। ਇਹ ਇਹਦੇ ਵਿੱਚ ਆਪਾਂ ਇਹ ਹੈਗਾ ਜੀ ਇਹਦਾ ਘੇਰਾ ਵਰਕ ਹੋਇਆ ਹੈਗਾ, ਇਦਾਂ ਹੀ ਹੋ ਜਾਊਗਾ ਜਦੋਂ ਸਿਲਾਈ ਹੋਊਗਾ, ਐਵੇਂ ਦਾ ਡਿਜ਼ਾਈਨ ਬਣੂਗਾ ਘੇਰੇ ਦਾ। ਇਹਦਾ ਘੇਰਾ ਵਰਕ ਹੋਇਆ ਹੋਇਆਗਾ ਤੇ ਨਾਲ ਹੋਈਆਂ ਹੋਈਆਂ ਨੇ ਬਾਹਾਂ ਪੈਚ ਲਗਾ ਕੇ।
ਲਓ ਜੀ, ਪਲੀਜ਼ ਹਨਾ ਟਾਈਮ ਦੇ ਕੇ ਚੱਲਿਓ, ਆਪਾਂ ਨੂੰ ਇੱਕ ਮਹੀਨਾ ਡੇਢ ਮਹੀਨੇ ਦਾ ਟਾਈਮ ਚਾਹੀਦਾ ਜੇ ਤੁਸੀਂ ਮਤਲਬ ਵਰਕ ਵਾਲੇ ਸੂਟ ਦਿੰਦੇ ਹੋਗੇ। ਸਟਿਚਿੰਗ ਨੂੰ ਵੀ ਟਾਈਮ ਲੱਗ ਜਾਂਦਾ ਹੁੰਦਾ ਹੈਗਾ, ਤੇ ਬਸ ਥੋੜ੍ਹਾ ਜਿਹਾ ਟਾਈਮ ਦੇ ਕੇ ਚੱਲਿਓ, ਫਿਰ ਕੰਮ ਹੈ ਜਿਹੜਾ ਸਫਾਈ ਤੇ ਹੁੰਦਾ ਹੈਗਾ। ਲਓ ਜੀ, ਇਹਦੀ ਸਲਵਾਰ ਤੇ ਵੀ ਕੰਮ ਹੋਇਆ ਹੋਇਆ ਹੈਗਾ ਸੇਮ। ਲਓ ਜੀ, ਪਲੇਨ ਸਲਵਾਰ ਸੀਗੀ, ਇਸ ਤਰ੍ਹਾਂ ਇਹ ਕੰਮ ਹੋਇਆ ਹੈ। ਇਹ ਜਿਹੜਾ ਤੁਸੀਂ ਪ੍ਰਾਈਸ ਹੈਗਾ ਮੈਨੂੰ WhatsApp ਤੇ ਲੈ ਪੁੱਛ ਲਿਓ ਇਹਨਾਂ ਦਾ। ਲਓ ਜੀ, ਇਹਦੇ ਵਿੱਚ ਹੋਰ ਕਲਰ ਹੈਗਾ ਗਾ, ਵਾਈਨ ਸ਼ੇਡ ਮਿਲ ਜੂ, ਬਲੈਕ ਮਿਲ ਜੂਗਾ ਤੁਹਾਨੂੰ, ਸੇਮ ਨਹੀਂ ਮਿਲਣਾ, ਸੇਮ ਸੋਲਡ ਹੋ ਚੁੱਕਿਆ ਹੈਗਾ। ਤੇ ਇਸ ਤੋਂ ਬਾਅਦ ਆਪਣੇ ਜ਼ੀਰੋ ਟਾਂਕੇ ਦੇ ਸੂਟ ਸੀਗੇ, ਦੇਖੋ ਜੀ ਇਹ ਰੈਡੀ ਹੋ ਕੇ ਆਏ ਨੇਗੇ। ਲਓ ਜੀ, ਇਹਦਾ ਪ੍ਰਾਈਸ ਸਾਰਿਆਂ ਨੂੰ ਪਤਾ ਹੈਗਾ, ਪੈਂਤੀ ਸੌ ਪ੍ਰਾਈਸ ਸੀਗਾ। ਤੁਸੀਂ ਕੰਮ ਦੇਖ ਲਓ ਕਿੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ ਹੈਗਾ, ਘੇਰਾ ਵਰਕ ਹੋਇਆ ਹੋਇਆ ਹੈਗਾ ਇਹ ਸਾਰਾ, ਤੇ ਨੈਕ ਵਗੈਰਾ ਕੁਝ ਵੀ ਨਹੀਂ ਹੈਗਾ। ਤੁਸੀਂ ਇਹਨੂੰ ਪਸ਼ਮੀਨੇ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਇਹ ਹੋਇਆ ਹੋਇਆ ਨੇਗੀਆਂ ਬਾਹਾਂ ਇਹ ਤੇ, ਇਹ ਬਾਹਾਂ ਦੇ ਫੁੱਲ ਨੇਗੇ। ਸਾਰਾ ਕੰਮ ਹੈ ਜਿਹੜਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ ਹੈਗਾ। ਵਰਕ ਵਾਲੇ ਸੂਟਾਂ ਦੀ ਆਪਾਂ ਦੇਖਦੇ ਹਾਂ ਜੀ, ਅੱਜ ਆਪਣੇ ਹੋਰ ਵਰਕ ਹੋ ਕੇ ਆ ਗਏ, ਆਪਾਂ ਕੱਲ੍ਹ ਨੂੰ ਵੀ ਵਰਕ ਵਾਲੇ ਸੂਟ ਪਾਵਾਂਗੇ। ਹੁਣ ਚੱਲੀ ਜਾਂਦਾ ਇਹ ਕੰਮ ਵਰਕ ਵਾਲੇ ਸੂਟਾਂ ਦਾ ਵੀ। ਤੇ ਇਹ ਰਹੇਗਾ ਜੀ ਆਪਾਂ ਜਾਰਜਟ ਤੇ, ਇਹਦੇ ਨਾਲ ਦਾ ਸੇਮ ਤੁਹਾਨੂੰ ਪੀਸ ਮਿਲ ਮਿਲ ਜੂਗਾ। ਨਹੀਂ, ਇਹਦੇ ਵਿੱਚ ਬਹੁਤ ਸਾਰੇ ਅਵੇਲੇਬਲ ਹੈਗੇ ਨੇਗੇ ਹੋਰ ਵੀ ਹਨਾ ਸੂਟ। ਪਿਓਰ ਜਾਰਜਟ ਤੇ ਹੈਗਾ, ਤੇ ਇਹਦੀਆਂ ਬਾਜੂ, ਇਹ ਬਾਵਾਂ ਤੇ ਹੈਗਾ ਕੰਮ ਜਿਹੜਾ, ਇਹ ਸਾਰਾ ਕੰਮ ਹੈ ਬਾਵਾਂ ਤੇ ਹੋਇਆ, ਇੱਥੇ ਆਊਗਾ ਇਹ ਕੰਮ ਸਾਰਾ। ਠੀਕ ਹੈ ਜੀ, ਦੋ ਫਲਾਰ ਨੇਗੇ, ਬਾਕੀ ਇਹਦਾ ਘੇਰਾ ਨੈਕ ਕੁਛ ਵੀ ਨਹੀਂ ਹੈਗਾ, ਪੈਚ ਲਾ ਕੇ ਵਰਕ ਹੋਇਆ ਹੋਇਆ ਹੈਗਾ, ਤੇ ਇਹਦਾ ਬਾਟਮ ਦਾ ਕੰਮ ਆ ਜਾਊਗਾ। ਲਓ ਜੀ, ਕੰਮ ਤੁਸੀਂ ਦੇਖ ਸਕਦੇ ਹੋਗੇ ਸਾਰਾ ਨੀਟ ਐਂਡ ਕਲੀਨ, ਜ਼ੀਰੋ ਟਾਂਕੇ ਦਾ ਕੰਮ ਹੋਇਆ ਹੋਇਆ ਹੈਗਾ। ਲਓ ਜੀ, ਦੁਪੱਟਾ ਹਜੇ ਰੈਡੀ ਹੋ ਰਹੇ ਨੇ ਇਹਨਾਂ ਦੇ, ਦੁਪੱਟੇ ਕੋਈ ਵੀ ਨਹੀਂ ਸੀਗੇ। ਠੀਕ ਹੈ ਜੀ, ਜਿੰਨੇ ਸੂਟ ਸੀਗੇ ਵਰਕ ਵਾਲੇ ਆਪਣੇ ਵਰਕ ਹੋ ਕੇ ਆਏ ਸੀਗੇ, ਮੈਂ ਤੁਹਾਨੂੰ ਦਿਖਾ ਚੁੱਕੀ ਹਾਂਗੀ। ਬਾਕੀ ਆਪਾਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ, ਵਿੱਚ ਪ੍ਰਿੰਟ ਵਗੈਰਾ ਵਰਕ ਵਗੈਰਾ ਆਪਣਾ ਕੰਮ ਚੱਲ ਰਿਹਾ ਹੈਗਾ। ਤੁਹਾਨੂੰ ਹਰ ਤਰ੍ਹਾਂ ਦੇ ਸੂਟ ਲੈ ਕੇ ਆਵਾਂਗੇ। ਕੋਈ ਵੀ ਤੁਸੀਂ ਸੂਟ ਆਰਡਰ ਕਰਨਾ ਹੈਗਾ ਤਾਂ ਤੁਸੀਂ WhatsApp ਤੇ ਕਰ ਸਕਦੇ ਹੋਗੇ। ਕੋਈ ਵੀ ਤੁਸੀਂ ਵਿਆਹ ਸ਼ਾਦੀਆਂ ਲਈ ਸੂਟ ਰੈਡੀ ਕਰਵਾਉਣੇ ਤਾਂ ਵੀ ਕਰਵਾ ਸਕਦੇ ਹੋਗੇ, ਪਰ ਉਹਦੇ ਲਈ ਸਾਨੂੰ ਟਾਈਮ ਚਾਹੀਦਾ ਹੈ ਨਾ। ਪਲੀਜ਼ ਮੇਰੀ ਰਿਕੁਐਸਟ ਹੈ, ਜਿਹੜੇ ਹੈਂਡ ਵਰਕ ਦੇ ਸੂਟ ਨੇਗੇ ਤਾਂ ਤੁਸੀਂ ਮੈਨੂੰ ਪਹਿਲਾਂ ਦੱਸਿਓ ਹੈ ਨਾ, ਤੇ ਕਿਉਂਕਿ ਮੈਨੂੰ ਵੀ ਟਾਈਮ ਚਾਹੀਦਾ ਹੈਗਾ ਹੈ ਨਾ, ਮਹੀਨਾ ਡੇਢ ਮਹੀਨਾ ਦੋ ਮਹੀਨਾ ਲੈ ਕੇ ਚੱਲੋ। ਤੇ ਕੋ ਜੇ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਇਹਦੇ ਵਿੱਚੋਂ ਤੁਸੀਂ ਆਰਡਰ ਕਰ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।